ਦੋ ਤਰੀਕ ਨੂੰ ਲੱਖਾ ਬਾਈ ਮੇਰੇ ਕੋਲੇ ਸਾਡਾ ਫੋਨ ਤੇ ਸੰਪਰਕ ਹੁੰਦਾ ਹੈ ਵੀ ਆਪਾਂ ਲੌਂਗੋਵਾਲ ਦੇ ਨੇੜੇ ਦੇ ਪਿੰਡਾਂ ਦੇ ਵਿੱਚ ਸਾਰੇ ਪਿੰਡਾਂ 'ਚ ਅਨਾਉਂਸਮੈਂਟਾਂ ਕਰਨੀਆਂ ਨੇ।
ਹਾਂਜੀ।
ਉੱਭਾਵਲ ਜਾ ਕੇ ਬਾਈ ਨੂੰ ਕੋਈ ਭਿਣਕ ਲੱਗੀ ਥੋੜੀ ਬਹੁਤੀ ਵੀ ਬੁੜੱਖਾਂ ਦੇ ਵਿੱਚ ਜਾ ਕੇ ਪੁਲਿਸ ਹੈ ਜਿਹੜੀ ਉਹ ਅਰੈਸਟ ਕਰ ਸਕਦੀ ਹੈ।
ਠੀਕ ਹੈ।
ਉੱਥੋਂ ਬਾਈ ਜੀ ਚੱਲ ਪਏ, ਉੱਥੋਂ ਅਸੀਂ ਇੱਥੇ ਬੁੱਕਰਾਂ ਪਹੁੰਚ ਗਏ ਆ ਕੇ।
ਹੂੰ। ਹੂੰ।
ਇੱਥੇ ਆ ਕੇ ਚਾਹ ਪਾਣੀ ਪੀਤਾ।
ਠੀਕ ਹੈ।
ਬਾਈ ਗਨਮੈਨਾਂ ਨੂੰ ਕਹਿੰਦਾ ਵੀ ਤੁਸੀਂ ਐਂ ਕਰੋ ਬੈਠੋ, ਮੈਂ ਆਇਆ।
ਹੂੰ।
ਮੈਨੂੰ ਵੀ ਨਹੀਂ ਦੱਸੀ ਕੋਈ ਗੱਲ ਵੀ ਆਉਣਾ ਹੈ ਜਾਂ ਨਾ ਆਉਣਾ।
ਹੂੰ। ਹੂੰ।
ਇੱਥੋਂ ਉਹ ਨਿਕਲ ਗਏ ਤੇ ਸਾਡੇ ਨਾਲ ਉਹਨਾਂ ਦਾ ਸੰਪਰਕ ਟੁੱਟ ਗਿਆ।
ਠੀਕ ਹੈ।
ਗਨਮੈਨ ਮੇਰੇ ਕੋਲੇ ਰੁਕੇ ਰਹੇ। ਇੱਕ ਡੇਢ ਵਜੇ ਮੈਨੂੰ ਮੇਰੇ ਬੇਟੇ ਦਾ ਫੋਨ ਆਉਂਦਾ ਵੀ ਡੈਡੀ ਗਨਮੈਨ ਕਹਿੰਦੇ ਨੇ ਵੀ ਬਾਈ ਧਰਨੇ 'ਚ ਪਹੁੰਚ ਗਿਆ।
ਹੂੰ। ਠੀਕ ਹੈ, ਉੱਥੇ ਵੀਡੀਓ ਆਉਣ ਲੱਗ ਗਈ।
ਵੀਡੀਓ ਆ ਦੇਖ ਲਈ ਇਹਨਾਂ ਨੇ, ਲਾਈਵ ਦੇਖ ਲਿਆ।
ਹੂੰ।
ਕਹਿੰਦੇ ਵੀ ਸਾਨੂੰ ਉੱਥੇ ਬਾਈ ਕੋਲੇ ਛੱਡਣ ਦਾ ਪ੍ਰਬੰਧ ਕਰ, ਗਨਮੈਨ ਕਹਿੰਦੇ।
ਗਨਮੈਨ ਕਹਿੰਦੇ। ਠੀਕ ਹੈ।
ਚਲੋ ਫਿਰ ਮੈਂ ਇਹਨਾਂ ਨੂੰ ਉੱਥੇ ਤੱਕ ਪਹੁੰਚਣ ਦਾ ਹੀਲਾ ਇਹਨਾਂ ਦਾ ਕਰਿਆ, ਇਹ ਬਾਈ ਦੇ ਨਾਲ ਉੱਥੇ ਪਹੁੰਚ ਗਏ।
ਹੂੰ। ਠੀਕ ਹੈ।
ਜਿਹੜੀ ਸੱਚਾਈ ਇਹ ਹੈ।
ਜਿਹੜੀ ਉਹ ਇਹ ਸਵਾਲ ਉੱਠੇ ਹੋਏ ਨੇ ਵੀ ਗਨਮੈਨ ਕਿਵੇਂ ਪਹੁੰਚ ਜਾਂਦੇ ਨੇ ਜਦੋਂ ਲੱਖਾ ਉੱਥੇ ਪਹੁੰਚ ਗਿਆ।
ਨਹੀਂ ਨਹੀਂ, ਉਹ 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 ਜਿਹੜੇ ਝੂਠੇ ਝੂਠ ਦੀ ਪੰਡ ਫੇਸਬੁੱਕੀ ਵਿਦਵਾਨ ਨੇ ਜਿਹੜੇ ਝੂਠ ਬੋਲਦੇ ਨੇ ਸਰਾਸਰ।
ਹੂੰ। ਹੂੰ। ਹੂੰ।
ਮੈਂ ਇਸ ਚੀਜ਼ ਦਾ ਗਨਮੈਨਾਂ ਦੀ ਲੋਕੇਸ਼ਨ ਲੈ ਲਓ ਵੀ ਤਿੰਨ ਤਰੀਕ ਨੂੰ ਕਿੱਥੇ ਸੀ, ਦੋ ਨੂੰ ਕਿੱਥੇ ਸੀ।
ਹੂੰ। ਠੀਕ ਹੈ।
ਮੇਰੇ ਘਰੇ ਸੀ, ਇੱਥੇ ਬੈਠੇ ਸੀ।
ਠੀਕ ਹੈ।
ਮੈਂ ਐਫੀਡੇਵਿਟ ਦੇਣ ਨੂੰ ਤਿਆਰ ਹਾਂ, ਮੇਰੇ ਨਾਲ ਕੋਈ ਗੱਲ ਕਰੇ ਵੀ ਲੱਖੇ ਦੇ ਨਾਲ ਸੀਗੇ ਗਨਮੈਨ।
ਹੂੰ। ਹੂੰ। ਹੂੰ।
ਸਭ ਝੂਠ ਹੈ।
ਇੱਕ ਸਰਪੰਚ ਸਾਹਿਬ ਇਹ ਚੀਜ਼ ਸਵਾਲ ਉੱਠੀ ਜਾਂਦੇ ਨੇ ਫੇਸਬੁੱਕ ਤੇ, ਤੁਸੀਂ ਦੇਖਿਆ ਨਾ, ਕਈ ਇਹ ਚੀਜ਼ ਬੋਲੀ ਜਾਂਦੇ ਨੇ ਵੀ ਲੱਖਾ ਉੱਥੇ ਲੱਤ ਤੇ ਲੱਤ ਧਰ ਕੇ ਖੜਾ ਹੈ, ਪੁਲਿਸ ਅਫਸਰਾਂ ਦੇ ਉੱਤੇ ਖੜਾ ਹੈ ਉਹ।
ਇਹ ਐ ਹੁੰਦਾ ਜੀ, ਜਿਹੜੇ ਲੋਕਾਂ ਨੇ ਟਿੱਪਣੀ ਕਰਨੀ ਹੁੰਦੀ ਹੈ ਉਹਨਾਂ ਨੇ ਕਰਨੀ ਹੀ ਕਰਨੀ ਹੈ।
ਹੂੰ। ਹੂੰ। ਹੂੰ।
ਜੇ ਤਾਂ ਲੱਖਾ ਹੱਥ ਬੰਨ੍ਹ ਕੇ ਖੜ ਗਿਆ ਨੀਵੀਂ ਪਾ ਕੇ, ਫੇਰ ਤਾਂ ਕਹਿਣਗੇ ਇਹ ਸਹਿਮਿਆ ਖੜਾ ਹੈ।
ਹੂੰ। ਹੂੰ।
ਜੇ ਹੁਣ ਉਹ ਜੁਰਤ ਨਾਲ ਲੱਤ ਤੇ ਲੱਤ ਧਰ ਕੇ ਖੜ ਗਿਆ, ਫੇਰ ਕਹਿਣਗੇ ਐਂ ਕਿਉਂ ਖੜ ਗਿਆ, ਫਿਰ ਖੜੇ ਕਿਵੇਂ ਉਹ, ਕਿਹੜੇ ਤਰੀਕੇ ਨਾਲ ਖੜੇ ਦੱਸੋ।
ਹੂੰ। ਹੂੰ। ਠੀਕ ਹੈ। ਹੂੰ। ਇੱਕ ਚੀਜ਼ ਇੱਕ ਇਹ ਦੱਸੋ ਵੀ ਉਹਨਾਂ ਨੂੰ ਐਡਾ ਵੱਡਾ, ਇਹ ਕਹਿੰਦੇ ਵੀ ਐਡਾ ਵੱਡਾ ਰੌਲਾ ਪਾਉਣ ਦੀ ਕੀ ਲੋੜ ਸੀ, ਇੰਨਾ ਕੁਝ ਕਰਨ ਦੀ ਕੀ ਲੋੜ ਸੀ, ਜਿਹੜੀ ਦੋ ਦਿਨ ਪਹਿਲਾਂ ਮੀਟਿੰਗ ਹੁੰਦੀ ਹੈ ਇੱਕ, ਬਰਨਾਲੇ ਹੋਈ ਸੀ ਉਹ ਮੀਟਿੰਗ?
ਬਰਨਾਲੇ ਜੀ।
ਬਰਨਾਲੇ ਜਿਹੜੀ ਮੀਟਿੰਗ ਹੋਈ ਹੈ ਵੀ ਪ੍ਰਸ਼ਾਸਨ ਤਾਂ ਉਹਦੇ ਵਿੱਚ ਮੰਨ ਗਿਆ ਸੀ।
ਨਹੀਂ ਨਹੀਂ, ਉਹਦੇ ਵਿੱਚ ਇਹ ਹੋਈ ਸੀ ਜੀ, ਮੈਂ ਵਿੱਚ ਸੀਗਾ।
ਤੁਸੀਂ ਉਹ ਮੀਟਿੰਗ ਦੇ ਵਿੱਚ ਹੈਗੇ ਸੀ? ਹੂੰ।
ਉੱਥੇ ਕੀ ਹੋਇਆ, ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਐਂ ਕਰੋ, ਅਸੀਂ ਤੁਹਾਡੀ ਹੈਲਪ ਕਰਦੇ ਹਾਂ, ਤੁਸੀਂ ਇਹਦੀ ਬੇਲਾਂ ਲਾ ਦਿਓ, ਜ਼ਮਾਨਤਾਂ ਅਸੀਂ ਤੁਹਾਡੇ ਨਾਲ ਸਹਿਮਤ ਆ ਵੀ ਤਿੰਨ ਦਿਨਾਂ 'ਚ ਚਾਰ ਦਿਨਾਂ 'ਚ ਨੇ ਜ਼ਮਾਨਤਾਂ ਹੋ ਜਾਣਗੀਆਂ, ਤੁਸੀਂ ਜ਼ਮਾਨਤਾਂ ਕਰਾ ਲਓ ਬੰਦੇ ਦੀਆਂ, ਉਸ ਤੋਂ ਬਾਅਦ ਅਸੀਂ ਦਸ ਦਿਨਾਂ ਦੇ ਵਿੱਚ ਪੰਦਰਾਂ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਪਰਚੇ ਕੈਂਸਲ ਕਰ ਦਿਆਂਗੇ।
ਹੂੰ। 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 ਹੂੰ।
ਉਹ ਮੈਂ ਸੁਣਿਆ ਫੇਸਬੁੱਕੀ ਵਿਦਵਾਨ ਕਿ ਕਹਿੰਦਾ ਵੀ ਚੱਕ ਮੁੱਦਾ ਚਿੱਟੇ ਦਾ, ਚਿੱਟੇ ਦਾ ਮੁੱਦਾ ਚੱਕ।
ਹੂੰ। ਹੂੰ।
ਚੱਲਦਾ ਚਿੱਟੇ ਦਾ ਮੁੱਦਾ, ਸਾਲ ਹੋ ਗਿਆ ਆਪਣੇ ਝੋਟੇ ਨੂੰ ਮਾਨਸਾ ਵਾਲੇ ਨੂੰ ਚੱਲਦੇ ਨੂੰ।
ਹੂੰ।
ਕੀ ਤੂੰ ਚਿੱਟੇ ਖਾਤਰ ਉਹ ਬੰਦਾ ਅੰਦਰ ਗਿਆ, ਤੂੰ ਉਹਦੀ ਰਿਹਾਈ ਵਾਲੇ ਦਿਨ ਗਿਆ?
ਹੂੰ।
ਹੁਣ ਆ ਜਾ, ਕੱਲ੍ਹ ਤੋਂ ਕਰ ਲੈ ਸ਼ੁਰੂ, ਝੋਟੇ ਦੀ ਟੀਮ 'ਚ ਆ ਜਾ। ਚਿੱਟੇ ਦੇ ਵਿਰੁੱਧ ਡੇਲੀ ਹਰ ਰੋਜ਼ ਉਹ ਪੁੜੀਆਂ ਫੜ ਫੜ ਚਿੱਟੇ ਦੀਆਂ, ਕੈਪਸੂਲ ਨਸ਼ੇ ਫੜ ਫੜ ਪ੍ਰਸ਼ਾਸਨ ਨੂੰ ਦਿੰਦਾ ਹੈ ਉਹ। ਤੁਸੀਂ ਦਿਓ ਸਾਥ, ਤੁਹਾਡੇ ਜ਼ਿਲ੍ਹੇ 'ਚ ਤੁਸੀਂ ਉਹਦੇ ਸਾਥ ਦੇ ਲਓ।
ਇਹ ਸੀ ਆਈ ਏ ਸਟਾਫ ਦੇ ਵਿੱਚ ਭਾਨੇ ਤੇ ਤਸ਼ੱਦਦ ਹੋਇਆ ਹੁੰਦਾ ਤਾਂ ਉਹ ਸਿੱਧਾ ਕਿਵੇਂ ਚੱਲ ਸਕਦਾ ਸੀ, ਜਿਹੜੇ ਹਿਸਾਬ ਨਾਲ ਕਹਿੰਦੇ ਨੇ ਵੀ ਕੁੱਟਮਾਰ ਹੋਈ ਹੈ, ਤਸ਼ੱਦਦ ਹੋਇਆ?
ਹਾਂਜੀ, ਇਹ ਉਹ ਲੋਕ ਕਹਿੰਦੇ ਨੇ ਜਿਹੜੇ ਕਦੇ ਸੀ ਆਈ ਏ ਗਏ ਨਹੀਂ ਜਾਂ ਥਾਣੇ ਗਏ ਨਹੀਂ।
ਹੂੰ। ਹੂੰ।
ਇੰਟਰੋਗੇਟ ਕਰਨ ਦਾ ਪੁਲਿਸ ਕੋਲੇ ਵੱਖ-ਵੱਖ ਤਰ੍ਹਾਂ ਦੇ ਤਰੀਕੇ ਨੇ।
ਹੂੰ
ਹੁਣ ਉਹ ਕੰਮ ਤਾਂ ਹੈ ਨਹੀਂ ਵੀ ਪੁਲਿਸ ਨੇ ਗਿੱਟੇ ਕੁੱਟ ਤੇ, ਗੋਡੇ ਕੁੱਟ ਤੇ ਬੰਦਾ ਲ- ਲੰਗ ਮਾਰ ਕੇ ਕੋਰਟ ਦੇ ਵਿੱਚ ਜਾਊਗਾ।
ਹੂੰ ਹੂੰ ਹੂੰ
ਉਹਦੇ ਵਿੱਚ ਡਾਕਟਰੀ ਡਾਕਟਰੀ ਵੀ ਹੁੰਦੀ ਹੈ ਬੰਦੇ ਦੀ ਸ਼ਾਮ ਨੂੰ।
ਹੂੰ
ਇੰਟਰੋਗੇਟ ਕਰਨ ਦੇ ਬਰਫ, ਬੰਦਾ ਬਰਫ਼ ਤੇ ਪਤਾ, ਹੁਣ ਉਹਦੇ 'ਚ ਲੰਗ ਤਾਂ ਨਹੀਂ ਮਾਰੂ ਉਹ।
ਹੂੰ ਬਿਲਕੁਲ।
ਉਹ ਜਿਹੜੇ ਨੂੰ ਤਸੀਹੇ ਨੇ ਉਹ ਸਮੇਂ ਦੇ ਅਨੁਸਾਰ ਮਤਲਬ ਦਿੱਤੇ ਗਏ ਜਾਂ ਮੰਨ ਲਓ ਕਰੰਟ ਲਾਤਾ, ਉਹ ਤਾਂ ਇਦਾਂ ਦੀਆਂ ਇੰਟਰੋਗੇਟ ਕਰਨ ਦੇ ਤਰੀਕੇ ਹੁੰਦੇ ਨੇ ਪੁਲਿਸ ਵਾਲੇ।
ਹੂੰ ਹੂੰ
ਉਹਦੇ ਵਿੱਚ ਤੁਹਾਨੂੰ ਤੁਰ- ਤੁਰਦੇ ਦਾ ਕੋਈ ਪਤਾ ਨਹੀਂ ਲੱਗੂਗਾ। ਇਹ ਬ- ਅਹ ਇਹ ਜਿਹੜੇ ਗੱਲਾਂ ਕਰਦੇ ਨੇ, ਇਹ ਫੇਕ ਗੱਲਾਂ ਨੇ ਸਾਰੀਆਂ।
ਤੁਹਾਡੇ ਹਿਸਾਬ ਨਾਲ ਤਸ਼ੱਦਦ ਕਾਫੀ ਹੋਇਆ ਹੈ?
ਹਾਂਜੀ, ਤਸ਼ੱਦਦ ਹੋਇਆ, ਸਾਨੂੰ ਦੱਸਿਆ ਉਹਨਾਂ ਨੇ, ਬਹੁਤ ਸਾਨੂੰ ਸੀਕ੍ਰੇਟ ਗੱਲਾਂ ਮਿਲੀਆਂ ਨੇ ਵੀ ਉਹਨੇ ਵੀਡੀਓ ਵੀਡੀਓ ਵਗੈਰਾ ਬਣਾ ਕੇ ਪਾਈਆਂ ਨੇ।
ਠੀਕ ਹੈ। ਅੱਛਾ।
ਰੰਗਰੇਟਾ ਕੀ ਕੁਝ ਬੋਲਿਆ ਭਾਨੇ ਦੇ ਖਿਲਾਫ, ਲੱਖੇ ਦੇ ਖਿਲਾਫ ਕੀ ਕੀ ਕੁਝ ਬੋਲਿਆ, ਉਹ ਰਣਜੋਤ ਦੋਰਾਹਾ ਕੀ ਕੁਝ ਬੋਲਦਾ ਹੈ ਤੇ ਬੂਟਾ ਸਿੰਘ ਕੀ ਬੋਲਦਾ ਹੈ ਤੇ ਰੰਗਰੇਟਾ ਹੋ ਗਿਆ ਇਹ, ਤੇ ਨੈਨੀਸ ਗਰੇਵਾਲ ਕੀ ਕਿਸ ਬੋਲਦੀ ਹੈ।
ਹੂੰ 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 ਬਿਲਕੁਲ ਦੇਖਿਆ ਸੀ। ਫਿਰ ਇਹਨਾਂ ਦੇ ਅਕਾਊਂਟ ਭਾਨੇ ਹੋਰੀ ਕਿਉਂ ਨਹੀਂ ਡਿਲੀਟ ਕਰਵਾਉਂਦੇ?
ਇਹਨਾਂ ਦਾ ਅਕਾਊਂਟ ਕਿਉਂ ਨਹੀਂ ਡਿਲੀਟ ਹੋਇਆ? ਇਹ ਸਭ ਫੇਕ ਗੱਲਾਂ ਨੇ। ਦਸ ਤਰੀਕ ਨੂੰ ਰਿਹਾਈ ਪੱਕੀ ਹੈ। ਦੇਖੋ, ਅਫਸਰਾਂ ਨਾਲ ਲੱਖੇ ਦੀ ਗੱਲ ਹੋਈ ਹੈ।
ਦੁਬਾਰਾ ਕਮਰੇ ਜੀ ਉਹ।
ਹਾਂਜੀ ਹਾਂਜੀ ਹਾਂਜੀ, ਇੱਥੇ ਦੇਖੋ ਜੀ, ਇੱਥੇ ਵਿਚਾਰਿਆਂ ਨੇ ਉਹਨਾਂ ਨੇ ਰਾਤ ਕੱਟੀ ਹੈ।
ਆ ਜਾਓ ਜੀ ਸ਼ਰਮਾ ਜੀ, ਦਿਖਾਓ ਆ ਕੇ ਅੰਦਰ। ਠੀਕ ਹੈ, ਇੱਥੇ ਹੀ ਬਾਈ ਹੋਰੀ ਇੱਧਰ ਹੀ ਬੈਠੇ ਸੀ ਇੱਥੇ?
ਹਾਂ, ਇੱਥੇ ਬੈਠ ਕੇ ਬਸ ਪ੍ਰਸ਼ਾਦਾ ਪਾਣੀ ਛਕਿਆ, ਚਾਹ ਪਾਣੀ, ਤੇ ਇੱਥੇ ਵਿਚਾਰੇ ਉਹ ਪਏ।
ਠੀਕ ਹੈ, ਇਸੇ ਕਮਰੇ 'ਚ ਇਹਨਾਂ ਨੇ ਰਾਤ ਇੱਥੇ ਹੀ ਕੱਟੀ ਸੀ ਗਨਮੈਨਾਂ ਨੇ।
ਹਾਂ, ਇੱਥੇ ਕੱਟੀ ਹੈ ਵਿਚਾਰਿਆਂ ਨੇ ਰਾਤ ਉਹਨਾਂ ਨੇ।
ਠੀਕ ਹੈ, ਤੇ ਇਹ ਸਾਡੇ ਸਰਪੰਚ ਸਾਹਿਬ ਦਾ ਦਫ਼ਤਰ ਹੈ ਜੀ, ਬਹੁਤ ਸੋਹਣਾ ਦਫ਼ਤਰ ਬਣਾਇਆ ਹੋਇਆ ਤੁਸੀਂ।
ਹਾਂਜੀ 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 ਹਾਂਜੀ।